BJP ਆਗੂ ਦੇ ਘਰ ਤੇ ਬਲਾਸਟ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ ਚੋਰੀ ਕੀਤੇ ਮੋਬਾਈਲ ਤੇ ਸਿਮ ਦੀ ਵਰਤੋਂ ਕਰ ਰਿਹਾ ਸੀ ਮੁੱਖ ਮੁਲਜ਼ਮ, ਜੋ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਯੂਪੀ ਦੇ ਵੁਡਨ ਜ਼ਿਲ੍ਹੇ ਤੋਂ ਚੋਰੀ ਕੀਤਾ ਗਿਆ ਸੀ ਮੋਬਾਈਲ। ਮੋਬਾਈਲ ਮਾਲਕ ਨੇ ਪੁਲਿਸ ਦੇ ਕੋਲ ਚੋਰੀ ਦੀ ਸ਼ਿਕਾਇਤ ਕੀਤੀ ਸੀ। ਬਲਾਸਟ ਤੋਂ ਬਾਅਦ ਰੇਲਵੇ ਸਟੇਸ਼ਨ ਤੇ ਦੋ ਘੰਟੇ ਤੱਕ ਮੁਲਜ਼ਮ ਘੁੰਮਦਾ ਰਿਹਾ। ਕਾਫੀ ਲੰਬੇ ਸਮੇਂ ਤੋਂ ਬਲਾਸਟ ਦੀ ਪਲਾਨਿੰਗ ਕੀਤੀ ਜਾ ਰਹੀ ਸੀ। ਸੂਤਰਾਂ ਦੇ ਹਵਾਲੇ ਤੇ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਹੈ ਤੇ ਹੁਣ ਇੱਕ ਇੱਕ ਕਰਕੇ ਇਸ ਪੂਰੇ ਕੇਸ ਦੇ ਵਿੱਚ ਕਈ ਵੱਡੇ ਆ ਖੁਲਾਸੇ ਹੋ ਰਹੇ ਨੇ। ਦਰਅਸਲ ਪਿਛਲੇ ਦਿਨੀ BJP ਆਗੂ manoranjan kalia ਦੇ ਘਰ ਤੇ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ। ਈ ਰਿਕਸ਼ਾ ਤੇ ਸਵਾਰ ਹੋ ਕੇ ਜਦੋਂ ਮੁਲਜ਼ਮ ਆਉਂਦੇ ਨੇ, ਉਸ ਦੇ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਸੇ ਦਿਨ ਹੀ ਬਾਰਾਂ ਘੰਟਿਆਂ ਬਾਅਦ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਕਿ ਚੋਰੀ ਕੀਤੇ ਮੋਬਾਈਲ ਤੇ ਸਿਮ ਦੀ ਵਰਤੋਂ ਕਰ ਰਿਹਾ ਸੀ ਮੁੱਖ ਮੁਲਜ਼ਮ। ਇਸੇ ਖਬਰ ਤੇ ਹੋਰ ਜ਼ਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, ਇਹ ਵੱਡਾ ਖੁਲਾਸਾ ਹੈ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਮੋਬਾਈਲ ਚੋਰੀ ਕੀਤਾ ਤੇ ਚੋਰੀ ਦੇ ਮੋਬਾਈਲ ਤੇ ਸਿਮ ਦੀ ਵਰਤੋਂ ਮੁੱਖ ਮੁਲਜ਼ਮ ਦੇ ਵੱਲੋਂ ਕੀਤੀ ਜਾ ਰਹੀ ਸੀ। ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੀ, ਤਾਂ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਈ ਖੁਲਾਸੇ ਹੋ ਰਹੇ ਨੇ। ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਹਨ ਕਿ ਪੂਰੀ ਪਲੈਨਿੰਗ ਹੋਈ ਹੈ, ਯਾਨੀ ਕਿ ਇਹ ਇੱਕ ਦਿਨ 'ਚ ਨਹੀਂ ਹੋਇਆ, ਇਹ ਪੂਰੀ ਪਲੈਨਿੰਗ ਹੋਈ ਹੈ। ਜਿਹੜਾ ਅਕਿਊਜ਼ਡ ਹੈ, ਜਿਹੜਾ ਬਦਮਾਸ਼ ਹੈ, ਜਿਹਨੇ ਪੂਰੀ ਯੂਪੀ ਤੋਂ ਆ ਕੇ ਇੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨੂੰ ਪਤਾ ਸੀ ਕਿ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ, ਇਸ ਕਰਕੇ ਉਸਨੇ ਆਪਣਾ ਮੋਬਾਈਲ ਇਸਤੇਮਾਲ ਨਹੀਂ ਕੀਤਾ। ਬੁਡਨ ਡਿਸਟ੍ਰਿਕਟ ਹੈ ਉੱਤਰ ਪ੍ਰਦੇਸ਼ ਦੇ ਵਿੱਚ, ਉੱਥੋਂ ਇੱਕ ਮੋਬਾਈਲ ਚੋਰੀ ਹੁੰਦਾ, ਉਹਦੇ ਵਿੱਚ ਸਿਮ ਸੀਗਾ, ਉਹ ਸਿਮ ਯੂਜ਼ ਕਰਦਾ ਇੱਥੇ ਆ ਕੇ। ਹਾਲਾਂਕਿ ਪਤਾ ਲੱਗਦਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਜਦ ਉਹ ਟੈਕਨੀਕਲ ਤੇ ਸਰਵੇਲੈਂਸ ਦੀ ਮਦਦ ਨਾਲ ਪੁਲਿਸ ਨੇ ਜਦ ਇਨਵੈਸਟੀਗੇਸ਼ਨ ਕੀਤੀ ਤਾਂ ਇੱਕ ਸ਼ਖਸ ਦਾ ਉੱਥੇ ਦਾ ਇਹ ਨੰਬਰ ਜਿਹੜਾ ਟਰੇਸ ਹੋਇਆ। ਜਦ ਉੱਥੇ ਕਨਫਰਮ ਕੀਤਾ, ਯੂਪੀ ਪੁਲਿਸ ਦੇ ਨਾਲ ਸੰਪਰਕ ਕੀਤਾ, ਤਾਂ ਪਤਾ ਲੱਗਿਆ ਕਿ ਉਹਦੀ ਮਿਸਿੰਗ ਜਿਹੜੀ ਰਿਪੋਰਟ ਹੈ ਉਸ ਮੋਬਾਈਲ ਦੀ, ਉਸ ਸਿਮ ਦੀ ਮਿਸਿੰਗ ਰਿਪੋਰਟ ਹੈ, ਉਹ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਹੈ। ਯਾਨੀ ਕਿ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸ਼ਾਤਿਰ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਯਾਨੀ ਕਿ ਬਦਮਾਸ਼ ਨੂੰ ਪਤਾ ਸੀਗਾ ਕਿ ਮੋਬਾਈਲ ਆਪਣਾ ਯੂਜ਼ ਨਹੀਂ ਕਰਨਾ, ਜੇਕਰ ਦੂਜੇ ਦਾ ਮੋਬਾਈਲ ਯੂਜ਼ ਕਰਦੇ ਆ ਤਾਂ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ। ਦੂਜੀ ਗੱਲ, ਜਿਹੜਾ ਸ਼ਾਤਿਰ ਹੈ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਉਸ ਟਾਈਮ ਜਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਬਲੈਕ ਕਲਰ ਦੀ ਸ਼ਰਟ ਤੇ ਉਹਨੇ ਟਰਾਊਜ਼ਰ ਪਹਿਨੀ ਹੋਈ ਸੀ ਤੇ ਨਾਲ ਕੈਪ ਵੀ ਲਾਈ ਹੋਈ ਸੀ। ਵਾਰਦਾਤ ਨੂੰ ਅੰਜਾਮ ਦੇਣ ਤੋਂ ਠੀਕ ਨਾਲ ਦੇ ਨਾਲ ਹੀ ਉਸਨੇ ਕੱਪੜੇ ਵੀ ਚੇਂਜ ਕੀਤੇ ਔਰ ਉਸ ਤੋਂ ਬਾਅਦ ਉਹਨੇ ਟੀ-ਸ਼ਰਟ ਪਾਈ ਔਰ ਸਿੱਧਾ ਉਹਨੇ ਰੇਲਵੇ ਸਟੇਸ਼ਨ ਜਿਹੜਾ ਜਾ ਕੇ ਉੱਥੇ ਦੋ ਢਾਈ ਘੰਟੇ ਉੱਥੇ ਘੁੰਮਦਾ ਰਿਹਾ। ਯਾਨੀ ਕਿ ਦੇਖੋ, ਸੋਰਸਿਸ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕਿਸ ਤਰ੍ਹਾਂ ਇਹ ਪੂਰੀ ਪਲੈਨਿੰਗ ਸੀ, ਕਿਸ ਤਰ੍ਹਾਂ ਇਹ ਪੂਰੀ, ਕਿਉਂਕਿ ਜਦ ਪੁਲਿਸ ਨੇ ਦੋ ਬੰਦੇ ਫੜੇ ਸੀ ਬਾਰਾਂ ਘੰਟੇ ਦੇ ਅੰਦਰ ਅੰਦਰ, ਦੋ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ ਸੀ, ਈ ਰਿਕਸ਼ਾ ਵੀ ਰਿਕਵਰ ਕੀਤਾ ਗਿਆ ਸੀ ਪੁਲਿਸ ਵੱਲੋਂ। ਉਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆ ਰਹੀ, ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਕਿ ਜਿਹੜਾ ਇਹ ਬਦਮਾਸ਼ ਹੈ, ਜਿਹੜਾ ਮੇਨ ਅਕਿਊਜ਼ਡ ਹੈ, ਇਹਨੇ ਪੈਂਤੀ ਸੌ ਰੁਪਏ ਗੂਗਲ ਪੇ ਵੀ ਕੀਤੇ ਸੀਗੇ ਜਿਹੜਾ ਰਿਕਸ਼ਾ ਚਾਲਕ ਹੈ, ਜਿਹੜਾ ਉਹਦਾ ਸਾਥੀ ਹੈ। ਯਾਨੀ ਕਿ ਇਹਨਾਂ ਦੀ ਪੂਰੀ ਇੱਕ ਪਲੈਨਿੰਗ, ਇੱਕ ਪੂਰੀ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਇੱਕ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ
ਔਰ ਇਹਦੇ ਇਹਦਾ ਜਿਹੜਾ ਆਕਾ ਕੌਣ ਹੈ, ਇਹਦਾ ਮਾਸਟਰਮਾਈਂਡ ਕੌਣ ਹੈ? ਦੇਖੋ, ਹਜੇ ਤਾਂ ਇਨਵੈਸਟੀਗੇਸ਼ਨ 'ਚ ਬਹੁਤ ਤਾਰ ਖੁੱਲ੍ਹੇ ਹੈ, ਅਜੇ ਤਾਂ ਬਹੁਤ ਸਾਰੀ ਚੀਜ਼ਾਂ ਇਨਵੈਸਟੀਗੇਸ਼ਨ ਨੂੰ ਲੈ ਕੇ ਔਰ ਪੁਲਿਸ ਦੀ ਜਿਹੜੀ ਵੱਖ-ਵੱਖ ਟੀਮਾਂ ਹੈ punjab police ਦੀ,
ਆ ਮਨੋਜ, ਇਸ ਮੁੱਖ ਮੁਲਜ਼ਮ ਦਾ ਕੋਈ ਪੁਲਿਸ ਨੂੰ ਥਹੁ ਪਤਾ ਲੱਗਿਆ, ਕੋਈ ਲੀਡ ਮਿਲੀ ਹੈ?
ਦੇਖੋ, ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਔਰ ਜਿਹੜੀ ਪੁਲਿਸ ਦੀ ਟੀਮਾਂ ਨੇ, punjab police ਦੀ ਵੱਖ-ਵੱਖ ਟੀਮਾਂ, ਕਰੀਬ ਸੱਤ ਤੋਂ ਅੱਠ ਟੀਮਾਂ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਉਹ ਲਗਾਤਾਰ ਯੂਪੀ ਦੇ ਵਿੱਚ, ਲਗਾਤਾਰ ਹਰਿਆਣਾ ਦੇ ਵਿੱਚ ਜਿੱਥੇ-ਜਿੱਥੇ ਲੀਡ ਮਿਲ ਰਹੀ ਹੈ। ਔਰ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਲੋਕਲ ਪੁਲਿਸ ਦੀ ਵੀ ਮਦਦ ਲਿੱਤੀ ਜਾ ਰਹੀ ਹੈ, ਯਾਨੀ ਕਿ ਉੱਤਰ ਪ੍ਰਦੇਸ਼ ਦੀ ਪੁਲਿਸ ਨਾਲ ਵੀ ਸੰਪਰਕ ਕੀਤਾ ਹੈ, ਕੋਆਰਡੀਨੇਸ਼ਨ ਕੀਤਾ ਹੈ ਔਰ ਪੂਰਾ ਜਿਹੜਾ ਹੈਗਾ cctv ਤੋਂ ਲੈ ਕੇ ਉਹ ਜਿਹੜਾ ਡਾਟਾ ਹੈ ਸਰਵੇਲੈਂਸ ਦਾ, ਉਹ ਸਾਰਾ ਹੁਣ ਜਿਹੜਾ ਹੈਗਾ ਸ਼ੇਅਰ ਕੀਤਾ ਹੈ।
ਜੀ ਠੀਕ ਹੈ ਠੀਕ ਹੈ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਇਸ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ BJP ਆਗੂ ਦੇ ਘਰ ਤੇ ਬਲਾਸਟ ਦੇ ਮੁਲਜ਼ਮ ਨੂੰ ਲੈ ਕੇ ਇਹ ਵੱਡੀ ਖਬਰ ਹੈ। ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਭੱਜਿਆ ਸੀ ਮੁੱਖ ਮੁਲਜ਼ਮ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ, ਰਾਜਸਥਾਨ ਤੱਕ ਲਗਾਤਾਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਮੁੱਖ ਮੁਲਜ਼ਮ ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਹਾਲਾਂਕਿ ਲਗਾਤਾਰ ਵੱਖ-ਵੱਖ ਸੂਬਿਆਂ ਤੋਂ ਉਸ ਦੀ ਭਾਲ ਜ਼ਰੂਰ ਕੀਤੀ ਜਾ ਰਹੀ ਹੈ, ਪਰ ਇਹ ਵੱਡੀ ਜਾਣਕਾਰੀ, ਇਹ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਆ ਮੁੱਖ ਮੁਲਜ਼ਮ ਭੱਜਿਆ ਸੀ। ਗੁਜਰਾਤ, ਰਾਜਸਥਾਨ ਤੱਕ ਇਸ ਦੀ ਭਾਲ ਦੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਜਲੰਧਰ ਦੇ ਵਿੱਚ BJP ਆਗੂ manoranjan kalia ਦੇ ਘਰ ਨੂੰ ਟਾਰਗੇਟ ਕੀਤਾ ਜਾਂਦਾ, ਨਿਸ਼ਾਨਾ ਬਣਾਇਆ ਜਾਂਦਾ। ਗ੍ਰਨੇਡ ਹਮਲਾ ਰਾਤ ਦੇ ਕਰੀਬ ਇੱਕ ਵਜੇ ਕੀਤਾ ਜਾਂਦਾ। ਈ ਰਿਕਸ਼ਾ ਤੇ ਸਵਾਰ ਹੋ ਕੇ ਮੁਲਜ਼ਮ ਆਉਂਦੇ ਨੇ, ਉਸ ਤੋਂ ਬਾਅਦ ਚ ਫਰਾਰ ਹੋ ਜਾਂਦੇ ਨੇ। ਤੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਮੁੱਖ ਮੁਲਜ਼ਮ ਭੱਜਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਕੀ ਕੁਝ ਜਾਣਕਾਰੀ? ਇਹ ਦੱਸਿਆ ਜਾ ਰਿਹਾ ਹੈ, ਖਬਰ ਸਾਹਮਣੇ ਆ ਰਹੀ ਹੈ ਕਿ ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਮੁੱਖ ਮੁਲਜ਼ਮ ਫਰਾਰ ਹੋਇਆ।
ਜੀ ਬਿਲਕੁਲ ਪਰਮਿੰਦਰ, ਗੱਲ ਕਰੀਏ ਤਾਂ ਜਿਹੜਾ ਕਿ ਜਦੋਂ ਮੁੱਖ ਮੁਲਜ਼ਮ ਹੈ ਉਹ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦਮੋਰੀਆ ਪੁਲ ਪਹੁੰਚਦਾ, ਉੱਥੇ ਆਪਣੇ ਕੱਪੜੇ ਬਦਲਦਾ, ਉਸ ਤੋਂ ਬਾਅਦ ਕਰੀਬ ਦੋ ਘੰਟੇ ਜਿਹੜਾ ਕੀ ਹੈ ਉਹ ਸਟੇਸ਼ਨ ਤੇ ਘੁੰਮਦਾ ਨਜ਼ਰ ਆਉਂਦਾ। ਪਹਿਲਾਂ ਉਹ ਇੱਕ ਦਿੱਲੀ ਜਾਣ ਵਾਲੀ ਟ੍ਰੇਨ ਦੇ ਵਿੱਚ ਬੈਠ ਜਾਂਦਾ ਹੈ, ਲੇਕਿਨ ਕੁਝ ਹੀ ਦੇਰ ਬਾਅਦ ਜਦੋਂ ਦੂਸਰੀ ਟ੍ਰੇਨ ਆਉਂਦੀ ਹੈ ਉਸੇ ਟਰੈਕ ਉੱਤੇ, ਸਾਥ ਵਾਲੇ ਟਰੈਕ ਤੇ, ਤਾਂ ਵਿੱਚੋਂ ਦੀ ਨਿਕਲ ਕੇ ਦੂਜੀ ਟ੍ਰੇਨ 'ਚ ਬੈਠ ਜਾਂਦਾ ਤਾਂ ਕਿ cctv ਕੈਮਰੇ 'ਚ ਨਾ ਪਤਾ ਲੱਗੇ ਕਿ ਉਹ ਦੂਸਰੀ ਟ੍ਰੇਨ ਵਿੱਚ ਬੈਠ ਗਿਆ, ਪੁਲਿਸ ਦੀ ਜਾਂਚ ਦਿੱਲੀ ਵੱਲ ਚੱਲ ਪਵੇ। ਇਸ ਕਰਕੇ ਇੱਕ ਵੱਡਾ ਚਕਮਾ ਦੇਣ ਦੀ ਉਸ ਕੋਸ਼ਿਸ਼ ਕੀਤੀ ਗਈ। ਤਾਂ ਪੁਲਿਸ ਦੀ ਜਾਂਚ ਜਿਹੜਾ ਕਿ ਪਹਿਲਾਂ ਦਿੱਲੀ ਵੱਲ ਚੱਲਦੀ ਹੈ, ਲੇਕਿਨ ਪੁਲਿਸ ਨੂੰ ਪਤਾ ਲੱਗਦਾ ਕਿ ਨਹੀਂ, ਉੱਧਰ ਜਾਂਚ ਗਲਤ ਚੱਲ ਰਹੀ ਹੈ, ਤਾਂ ਫਿਰ ਪੁਲਿਸ ਫਿਰ ਤੋਂ cctv ਖੰਗਾਲਦੀ ਹੈ, ਪਤਾ ਲੱਗਦਾ ਕਿ ਉਹ ਗੁਜਰਾਤ ਦੀ ਟ੍ਰੇਨ ਵਿੱਚ ਬੈਠਾ ਹੈ। ਤਾਂ ਇੱਕ ਨੰਬਰ ਜਿਹੜਾ ਕਿ ਹੈਰੀ ਨੂੰ ਫੋਨ ਕੀਤਾ ਗਿਆ ਸੀਗਾ, ਕਿਉਂਕਿ ਸਤੀਸ਼ ਕੋਲ ਫੋਨ ਨਹੀਂ ਹੈ, ਤਾਂ ਜਿਹੜਾ ਰਿਕਸ਼ਾ ਚਾਲਕ ਹੈ ਉਸ ਕੋਲ ਫੋਨ ਨਹੀਂ ਹੈ, ਤਾਂ ਉਸ ਨੰਬਰ ਤੋਂ ਫੋਨ ਕੀਤਾ ਗਿਆ ਸੀ ਹੈਰੀ ਨੂੰ ਕਿ ਸਾਨੂੰ ਪੈਸੇ ਚਾਹੀਦੇ, ਆਪਣੇ ਗੂਗਲ ਪੇ ਤੋਂ ਪਵਾ ਲੈ।
ਜੀ
ਤਾਂ ਉਸ ਨੰਬਰ ਦੀ ਵੀ ਜਾਂਚ ਕੀਤੀ ਜਾਂਦੀ ਹੈ। ਪੁਲਿਸ ਨੂੰ ਲੱਗਦਾ ਕਿ ਇਹ ਉਸ ਆਤੰਕੀ ਦਾ ਨੰਬਰ ਹੈ। ਪੁਲਿਸ ਉਸ ਨੰਬਰ ਦੇ ਪਿੱਛੇ ਜਾਂਦੀ ਹੈ, ਯੂਪੀ ਦੇ ਬਦਾਯੂੰ ਜ਼ਿਲ੍ਹੇ ਦਾ ਨਿਕਲਦਾ ਹੈ। ਪੁਲਿਸ ਉੱਥੇ ਜਾ ਕੇ ਪਹੁੰਚਦੀ ਹੈ, ਉਸ ਬੰਦੇ ਨੂੰ ਫੜਦੀ ਹੈ ਜਿਸ ਦਾ ਨਾਮ ਸ਼ਾਦਿਰ ਅਲੀ ਹੈ। ਤਾਂ ਪੁਲਿਸ ਉਸ ਨੂੰ ਪਹਿਲਾਂ ਆਤੰਕੀ ਸਮਝਦੀ ਹੈ, ਲੇਕਿਨ ਜਾਂਚ ਸਾਹਮਣੇ ਆਂਦਾ ਕਿ ਉਹ ਮੋਬਾਈਲ ਹੀ ਚੋਰੀ ਦਾ ਸੀਗਾ।
ਜੀ
ਤਾਂ ਦੇਖ ਸਕਦੇ ਹੋ ਕਿੰਨੇ ਸ਼ਾਤਿਰ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਪਲਾਨ ਕੀਤਾ ਗਿਆ, ਕਿਉਂਕਿ ਆਪਣਾ ਮੋਬਾਈਲ ਯੂਜ਼ ਨਹੀਂ ਕੀਤਾ ਗਿਆ, ਆਪਣਾ ਖਾਤਾ ਯੂਜ਼ ਨਹੀਂ ਕੀਤਾ ਗਿਆ, ਪੈਸੇ ਜਿਹੜੇ ਕੀ ਹੈ ਹੈਰੀ ਦੇ ਖਾਤੇ 'ਚ ਪਵਾ ਲਏ, ਈ ਰਿਕਸ਼ੇ ਨੂੰ ਵਾਲੇ ਨੂੰ ਵਿੱਚ ਲਾ ਲਿਆ, ਤਾਂ ਖੁਦ ਕੁਝ ਵੀ ਮਤਲਬ ਜਿਹੜਾ ਕੀ ਆਪਣਾ ਉਸਨੇ ਆਇਡੈਂਟੀਟੀ ਸ਼ੋਅ ਨਹੀਂ ਕੀਤੀ। ਤਾਂ ਹੁਣ ਜਿਹੜੀ ਕਿ ਇਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਜਿਹੜੀ ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਜਾਂਦਾ, ਤਾਂ ਹੁਣ ਪੁਲਿਸ ਦੀ ਜਾਂਚ ਜਿਹੜੀ ਕੀ ਹੈ ਗੁਜਰਾਤ ਵਾਲੇ ਪਾਸੇ ਚੱਲ ਰਹੀ।
ਠੀਕ ਹੈ ਜੀ, ਠੀਕ ਹੈ ਸਾਹਿਲ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜਲੰਧਰ ਦੇ ਵਿੱਚ ਜੋ BJP ਆਗੂ ਦੇ ਘਰ ਤੇ ਬਲਾਸਟ ਹੋਇਆ, ਪਿਛਲੇ ਦਿਨੀ ਗ੍ਰਨੇਡ ਹਮਲਾ ਕੀਤਾ ਗਿਆ, ਇਸੇ ਨਾਲ ਜੁੜੀ ਹੋਈ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਗੁਜਰਾਤ ਜਾਣ ਵਾਲੀ ਟ੍ਰੇਨ ਦੇ ਵਿੱਚ ਮੁੱਖ ਮੁਲਜ਼ਮ ਫਰਾਰ ਹੋਇਆ ਸੀ।